ਤੇ ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਤੇ ਚਿੰਬੜ ਚੱਲੇ ਆ, ਖੋਲ ਖਲਈਏ ਇਹਨੂੰ। ਇਹ ਫੀਡਰ ਹੈ ਜਿਹਦੇ ਲੋਕ ਬੰਦੇ ਬਹੁਤ ਦੁਖੀ ਹੋ ਜਾਂਦੇ ਨੇ, ਹਾਏ ਮਾਲ ਲਿਪਟ ਗਿਆ, ਬੂਹ ਲਿਪਟ ਗਿਆ। ਇਹ ਆ ਜਿਹੜੀ ਉੱਤੇ ਉਹ ਕਾਂਤ ਲੱਗੀ ਹੁੰਦੀ ਹੈ, ਪੱਤਰਾ ਜਾਂ ਉਹਦੇ ਨਾਲ ਨਹੀਂ ਹਟਦਾ, ਚਾਹੇ ਡਬਲ ਕਰਕੇ ਲਾ ਲਓ, ਚਾਹੇ ਉਰੇ ਕਬਜੇ ਬਣਾ ਕੇ ਪਾਈਪ ਲਾ ਲਓ, ਨਹੀਂ ਹਟਦਾ, ਕੁਛ ਕਰੀ ਜਾ। ਠੀਕ ਹੈ ਨਾ? ਤੇ ਬਾਕੀ ਹੁਣ ਥ੍ਰੈਸ਼ਰ ਥਰੂਸ਼ਰ ਕੱਢਦੇ ਆ ਇਹਦਾ। ਤੇ ਆਹ ਲਓ ਜੀ, ਆਹ ਵੀ ਮਾੜਾ ਮੋਟਾ ਕੀ ਹੈ, ਇਹ ਕੋਈ ਮਾਲ ਨਹੀਂ ਮੰਨਿਆ ਜਾਂਦਾ। ਜੇ ਹੁਣ ਸਾਫਟ ਰਗੜਤੀ, ਫੱਟੀਆਂ ਚੈਨਾਂ ਘੁੰਮ ਗਈਆਂ, ਚੈਨ ਟੱਪ ਗਈ। ਇੱਧਰੋਂ ਇਹ ਹੈ, ਇਹਦੇ ਉਰੇ ਮਾਲ ਨਹੀਂ ਲਿਪਟਦਾ ਹੈਗਾ, ਉਹਦੇ ਮਲਕੀਤ ਦੇ ਲਿਪਟਦਾ, ਉਹਦਾ ਹੱਲ ਜ਼ਰੂਰ ਕਰਾਂਗੇ। ਤੇ ਬਾਸਕਟ ਵੀ ਇਹਦੀ ਤਿਆਰ ਕਰਾਵਾਂਗੇ, ਮਗਰੋਂ ਡਾਊਨ ਨੇ ਪੱਤੀਆਂ, ਹੁਣੇ ਤਿਆਰ ਕਰਾ ਕੇ ਰੱਖਾਂਗੇ ਇਹ। ਤੇ ਸਪੈਕਾਂ ਸਪੂਕਾਂ ਠੀਕ ਨੇ। ਜੋਤੀ ਫਿਰ ਕੀ ਕਹਿੰਦੀ ਐ ਹਿੰਦ?
ਇਹ ਤਾਂ ਬਿੰਦ ਲਾਉਂਦੀ ਆ ਵੱਢਣ ਨੂੰ।
ਆਉਂਦਾ ਨਜ਼ਾਰਾ?
ਮੈਂ ਕਹਿੰਦਾ ਇੱਕ ਦਿਨ ਵੀ ਕੁਝ ਨਹੀਂ ਕਰਕੇ ਦੇਖਿਆ।
ਚੱਲ ਵਧੀਆ, ਹਰੇਕ ਦਾ ਸਾਥ ਹੋਵੇ।
ਚੱਪੂ ਖੁੱਲ ਗਿਆ ਜੀ ਇੱਕ ਦਿਨ, ਹੋਰ ਤਾਂ ਨਹੀਂ ਕਰਿਆ ਆਪਾਂ ਨੇ।
ਚੱਲ ਉਹ ਤਾਂ ਇਹ ਮਾੜੀ ਮੋਟੀਆਂ ਗੱਲਾਂ ਦਾ ਕੁਛ ਨਹੀਂ। ਤੇ ਲੱਗਿਆ ਇਹਨੂੰ ਹੁਣ ਆਪਾਂ ਬਹੁਤ ਵਾਰੀ ਗੱਲ ਕਹੀ ਹੈ ਇਹ ਵੀ ਜਿਹੜੇ ਉਹ ਸਮੋਸੇ ਜਿਹਨੇ ਅਗਲਾ ਕੋਈ ਮਜ਼ਾਕ ਮੰਨ ਜਾਂਦਾ, ਜਿਹੜੇ ਕਟਰ 'ਚ ਹੁੰਦੇ ਨੇ, ਆਹ ਚੀਜ਼ ਕਵਰ ਕਰਨੀ ਹੈ। 7 ਤੋਂ 6 ਇੰਚ ਚੌੜਾ ਲਾਉਣਾ ਉਹਦੇ ਵਿੱਚ, ਕਟਰ ਦੇ ਵਿੱਚ ਹੁੰਦਾ ਜਿਹੜੇ ਮਾਲ ਐ ਪਾੜ ਕੇ ਦਿੰਦੇ ਨੇ। ਸੈਂਟਰ 'ਚ ਮਾਲ ਜਾਵੇ, ਇੱਥੇ ਨਾ ਮਾਲ ਆਵੇ, ਨਾ ਤਾਂ ਉਰੇ ਲਿਪਟਦਾ ਇਹਨਾਂ ਦੇ। ਇੱਧਰ ਵੀ ਆਹ ਕੀ ਹੈ, ਦੋ ਕਰਚੇ ਜਿਹੇ ਨੇ ਇਹ, ਨਹੀਂ ਉਰੇ ਹੀ ਦਾਤੀ ਵਾਲਾ ਪਾ ਪਾ ਕਮਲਾ ਹੋ ਜਾਂਦਾ। ਇਹ ਡਿਸਟਰੀਬਿਊਟਰ ਜ਼ਿਆਦਾ ਲੀਕ ਹੋ ਗਿਆ ਇਹਦਾ, ਇਹਦਾ ਕੰਮ ਕਰਾਵਾਂਗੇ ਦੋਨਾਂ ਦਾ। ਤੇ ਬਾਕੀ ਸਮਾਨ ਸੱਪਾ ਜਿਹੜਾ ਉਰੇ ਪਿਆ ਸੀ, ਇਹ 'ਚੋਂ ਸਾਂਟੀ ਕਰਾਂਗੇ। ਤੇ ਇਹ ਵੀ ਆਪਣਾ ਤਿਜੋਰੀ ਹੈ ਇੱਕ, ਇਹਨਾਂ ਨੂੰ ਪਹਿਲੇ ਟਾਈਮਾਂ 'ਚ ਕੋਠੜੀਆਂ ਕਹਿੰਦੇ ਹੁੰਦੇ ਤੇ, ਇੱਥੇ ਸੁਭਾਤ ਹੁੰਦੀ ਤੀ ਵੱਡੀ, ਇਹ ਉਹਦੇ ਵਿੱਚ ਹੁੰਦੀ ਸੀ। ਆ ਗਏ ਭਾਈ ਚਰਖੇ ਚੁਰਖੇ ਲੱਲਾ ਭੱਬਾ। ਇਹ ਪੰਜਵੇਂ ਗੇਅਰਾਂ ਦਾ ਸਮਾਨ ਪਿਆ। ਆਹ ਪਈ ਹੈ ਜਿਹੜੀ ਬਸਾਲ ਦੇ ਪਾਉਂਦੇ ਹੁੰਦੇ ਤੇ ਆਰਮ। ਇਹਨੂੰ ਖਾਲੀ ਕਰਕੇ ਫੇਰ ਇਹਨੂੰ ਛੇੜਾਂਗੇ, ਨਾ ਇਹਦਾ ਸਮਾਨ ਜਾਣੀ ਇੱਧਰ ਉੱਧਰ ਹੁੰਦਾ, ਨਾਲੇ ਗੰਦ ਜਾ ਨਹੀਂ ਪੈਂਦਾ। ਇਹ ਕੰਮ ਨੇ।
ਜੀ। ਤੇ ਹੁਣ ਤਾਂ ਸਾਫ ਸਫਾਈ ਹੋਇਆ ਹਲੇ। ਇੱਕ ਬੈਂਚ ਰੱਖਿਆ ਇੱਧਰ, ਸਮਾਨ ਸਮੂਨ ਕੱਢਿਆ ਸਾਰਾ। ਇਹ 'ਚ ਪਤਾ ਨਹੀਂ ਕੀ ਕੁਛ ਪਿਆ ਪੁਰਾਣਾ ਪਹਿਲਾਂ ਦਾ। ਆਹ ਵਿਸਾਲ ਵਾਲਾ ਪਿਆ ਸਕੰਜਾ ਜਿਹਾ, ਇੱਕ ਸਾਈਡ ਤੇ ਲਾਤਾ। ਤੇ ਇਹਨਾਂ ਚੋਂ ਕੱਢਦੇ ਆ, ਇਹਦੇ ਵਿੱਚ ਹੈ ਗੇਅਰ ਦਾ ਸਮਾਨ, ਬੈਰਿੰਗ ਬੂਰਿੰਗ ਹੋਰ ਆ ਗਈਆਂ। ਇਹ ਚੱਕਰਾਂ ਵਾਲੇ ਕੌਲੇ ਜੇ ਦੀ ਹੈ। ਜਿਹੜਾ ਸਕ੍ਰੈਪ ਹੋਊ ਸਕ੍ਰੈਪ, ਜਿਹੜਾ ਸਾਂਭਣ ਵਾਲਾ ਹੋਊ। ਇਹ ਬੁਸ਼ ਆ ਗਏ ਰੀਲ ਦੇ। ਆ ਜਾ ਭਾਈ ਤੂੰ, ਤੇਰੇ ਚ ਕੀ ਆ? ਲਓ ਜੀ, ਬੈਰਿੰਗਾਂ ਬੂਰਿੰਗਾਂ ਸਾਂਟੀ ਵੱਜ ਜੂ। ਇਹ ਬੱਤੀ ਦੀ ਹੈ ਜਿਹੜੀ ਹੀਰਾ ਦੇ ਪਾ ਕੇ ਚਲਾਉਂਦੇ ਹੁੰਦੇ ਤੇ। ਇਹ 'ਚ ਵੀ ਬੈਰਿੰਗ ਸ਼ੈਰਿੰਗ ਬਹੁਤ ਪਏ ਨੇ। ਤੇ ਇੱਕ ਇਹ ਪਲੇਟਾਂ ਲਾਉਣੀਆਂ ਨੇ, ਇਹਦੇ ਲਾਵਾਂਗੇ ਹਿੰਦ ਦੇ। ਇਹ ਨਾ ਆਹ ਚੀਜ਼ ਇਹਦੀ ਮਾੜੀ ਹੋਣ ਕਰਕੇ ਇਧਰੋਂ ਇਹ ਤਾਂ ਉੱਠ ਖੜਦੀ ਆ, ਲਾਈਨ ਆਊਟ ਹੋ ਜਾਂਦੀ ਹੈ। ਤੇ ਇਹ ਹੈਵੀ ਨੇ ਥੋੜ੍ਹੀਆਂ ਜਿਹੀਆਂ, ਨਾਲੇ ਇਹਦੇ ਵਿੱਚ ਚੂੜੀ ਆ ਨਟਾਂ 'ਚ, ਉਹ ਨਹੀਂ ਮਰਦੀ ਚੀਜ਼। ਆਹ ਲੋਕ ਲੂਕ ਪਲਾ ਪਤਾ ਨਹੀਂ ਕਿੰਨੇ ਕੁ ਪਏ ਤੇ ਹੁਣ ਕੱਢੇ ਨੇ। ਤੇ ਇੱਕ ਦੋ ਬੋਰੀਆਂ ਜਿਹੀਆਂ ਵਾਲੀਆਂ ਕਿੱਧਰ ਗਈਆਂ? ਇਹ ਪੰਜ ਵਾਲੀਆਂ ਕਰੈਂਕਾਂ ਇਹ ਵੀ ਦੇ ਦਾਂਗੇ, ਛੇ ਵਾਲੀਆਂ ਲਿਆਵਾਂਗੇ, ਇੱਕ ਸੈੱਟ ਰੱਖ ਲਾਂਗੇ ਕੋਲੇ, ਦੋਨਾਂ ਦੇ ਛੇ ਦੀਆਂ ਨੇ। ਨਟ ਬੋਲਟ ਬਹੁਤ ਪਏ ਨੇ, ਸਾਰੇ ਸਾਂਟੀ ਕਰਾਂਗੇ ਹੁਣ। ਇਹ ਉਦੋਂ ਦੀ ਸਮਾਨ ਰੁਲਿਆ ਹੋਇਆ ਜਦੋਂ ਬਾਹਰ ਗਏ ਤੇ ਮੁੜ ਕੇ ਇੱਧਰ ਨੂੰ ਗੌਰ ਹੀ ਨਹੀਂ ਹੋਈ। ਹੁਣ ਕੱਢਾਂਗੇ ਸਾਰਾ। ਆਹ SMS ਵਾਲੇ ਮਗਲੇ ਉਹ ਪੱਲੇ ਜਿਹੇ ਦੇ ਨੇ ਲੋਕ ਜੇ, ਇਹ ਜੋ ਵਿਸਾਲ ਵੇਚੀ ਆ ਉਦੋਂ ਰਹਿ ਗਏ। ਆਹ ਵੀ ਰਹਿ ਗਿਆ ਸੀ ਇਹਦਾ, ਇਹਨੂੰ ਲਾਵਾਂਗੇ ਕਿਤੇ ਸਮਾਨ ਸਮੂਨ ਰੱਖਣ ਨੂੰ ਇੱਕ ਸਾਈਡ ਤੇ। ਜੋਤੀ ਕੋਲੇ ਟਰੈਕਟਰ ਆ ਗਏ ਤੇ ਦੋ, ਉਹ ਕਹਿੰਦਾ ਚੱਲ ਮੈਂ ਉਹ ਕਰਦਾ, ਮੈਂ ਕਿਹਾ ਕਰਦੇ, ਮੈਂ ਕਿਹਾ ਇੰਨੇ ਮੈਂ ਸਮਾਨ ਸਮੂਨ ਸਾਂਭਦਾ, ਮੈਂ ਕਿਹਾ ਕੱਲ੍ਹ ਨੂੰ ਚੰਬੜਾਂਗੇ ਬਾਕੀ ਕੰਮ ਨੂੰ। ਇਹਦੇ ਲੈਦਰ ਇਹਦੇ ਟੁੱਟੇ ਹੋਏ ਨੇ ਦੋ ਰਿਫਟ। ਆਹ ਵਿਸਾਲ ਦੀਆਂ ਕਾਟਰ ਦੀਆਂ ਆ ਗਈਆਂ, ਇਹ ਜੈਕ ਆ ਗਏ, ਇਹ ਵੀ ਲਾਵਾਂਗੇ, ਚੱਲਦੇ ਕਰਾਂਗੇ।
ਇਹ ਆ ਗਈ 48, ਇਹਦੀ ਨਾਬ ਖਰਾਬ ਆ। ਇਹ ਹੀਰਾ ਦਾ ਸਾਈਡ ਵਾਲਾ, ਉਹਦੀ ਥੱਲੋਂ ਦੀ ਚੱਲਦੀ ਕਰਤੀ ਤੀ। ਇਹੀ ਜਿਹੀਆਂ ਚੈਨਾਂ ਚੂਨਾਂ ਅਸੈਂਬਲੀ ਵਾਲੀਆਂ, ਇਹ ਦੂਜੇ ਥਾਵੇਂ ਸਾਰੇ ਕਿਤੇ ਵਰਤੀਆਂ ਜਾਂਦੀਆਂ ਨੇ, ਵੀ ਜਿਵੇਂ ਛੋਟੀਆਂ ਹੁੰਦੀਆਂ ਨੇ ਉੱਥੇ ਇਹ ਪੈ ਜੇ। ਸਪਰਿੰਗ ਪਏ ਨੇ ਦੋ, ਦੋ ਉੱਥੇ ਸਿੱਟੇ ਸੀ ਅੰਮ੍ਰਿਤਸਰ। ਇੱਕ ਕਲੱਚ ਸਿਸਟਮ ਆ ਗਿਆ। ਬਣਾ ਤੀ ਸਪੇਅਰ ਪਾਰਟ। ਤੇ ਆਈਡਲ ਊਡਲ ਬਾਅਦ ਚ ਲੱਭੀ ਜਾਂਦੇ ਹੁੰਦੇ ਆ, ਹੁਣ ਨਿਕਲਦੇ ਨੇ। ਇਹ ਗੇਅਰ ਦਾ ਆ ਗਿਆ, ਸਾਈਡ ਵਾਲੀ ਟਿੱਕੀ ਜਿਹੀ ਆ ਗਈ, ਉਹ ਪਲੇਟ ਆ ਗਈ, ਕਪਲੀਨਾਂ ਹੋ ਗਈਆਂ। ਬਹੁਤ ਸਮਾਨ ਤਾਂ ਘਰ ਹੀ ਪਿਆ ਸੀ। ਇਹ ਪਹਿਲੇ ਟਾਈਮਾਂ ਦੀ ਚੀਜ਼ ਹੈ ਇਹ। ਇਹ ਬਾਪੂ ਲਿਆਇਆ ਸੀ ਦਿੱਲੀਓਂ। ਬਰਮੇ ਦੀ ਕਿੱਟ ਜਿਹੀ ਹੁੰਦੀ ਸੀ ਛੋਟੀ ਜਿਹੀ, ਬੜੀ ਵਧੀਆ ਆਈਟਮ ਹੈ ਇਹ। ਸਾਰੇ। ਕਪਲੀਨਾਂ ਹੋਰ ਪਈਆਂ ਨੇ ਦੋ। ਇਹਦੇ ਨਾਲ ਦਾ ਇੱਕ ਹੋਰ ਸੀ ਜੱਬਲ ਜਿਹਾ। ਬ੍ਰੇਕ ਲੈਦਰ ਜਾ।
ਅੱਧੇ ਤਾਂ ਨਵੀਂ ਖਰਾਬ ਹੋ ਗਈ, ਜਰ ਲੱਗ ਗਈ। ਮਿੱਲਾ ਇਹਨੂੰ ਹੋ ਗਏ ਪਏ ਨੂੰ 4-6 ਸਾਲ। 2018 ਦੇ ਦਸੰਬਰ ਦਾ ਸਮਾਨ ਪਿਆ ਇਹ। ਉਦੋਂ ਹੀ ਆਪਾਂ ਬਾਹਰ ਨੂੰ ਨਿਕਲੇ ਤੇ ਬਸ ਉਦੋਂ ਬਾਅਦ ਕਿਸੇ ਨੇ ਸਾਂਭਿਆ ਨਹੀਂ, ਮੁੜ ਕੇ ਤਾਂ ਪਤਾ ਹੀ ਹੈ। ਬੈਰਿੰਗਾਂ ਦਾ ਲੱਗ ਗਿਆ ਸਾਲਿਆਂ ਦਾ ਮੇਲਾ, ਕਿਤੇ ਦਾੜੇ ਥੋੜ੍ਹੇ ਕੰਮ ਦੇਣਗੇ। ਹੁਣ ਵਿੱਚ ਇਹਨਾਂ ਨੂੰ ਵੀ ਉਹੀ ਛੱਡ ਦਿੰਦੇ ਨੇ, ਜਿਹੜਾ ਜ਼ਿਆਦਾ ਡਾਊਨ ਹੋਊ ਛੱਡ ਦਾਂਗੇ, ਜਿਹੜਾ ਹਿਸਾਬ ਸਿਰ 'ਤੇ ਜਾਊ ਰੱਖ ਲਾਂਗੇ। ਇਹ ਵੀ ਥੋੜ੍ਹੀ ਜਿਹੀ ਦਾਗੀ ਆ ਪਹਿਲੇ ਬੈਕ ਵਾਲੀ। ਇਹ ਪੈ ਗਈਆਂ ਜੀ ਬਰਾਗ ਦੀਆਂ, ਬਾਸਕਟ ਵਾਲੀਆਂ ਪੱਤੀਆਂ 3 4, ਇਹ ਆ ਗਈਆਂ ਵਿਸ਼ਾਲ ਕੌਰ ਦੀਆਂ। 35 62 10, ਚੱਲ ਇਹ ਵੀ ਆ ਜੂ ਕਿਤੇ। ਚੇਂਜਰ 'ਚ ਵੀ ਪੈਂਦੀ ਆ ਇਹ, ਅੰਦਰ ਗੇਅਰ ਦੀ ਮੋਮਬੱਤੀ ਦੇ ਅੰਦਰਲੇ ਪਾਸੇ ਚਿਲਮ 'ਚ ਪੈਂਦੀ ਆ 35 62 10। ਆਹ ਉਹਦੀ ਲੈਦਰੀ ਜੀ ਆ ਵਿਸ਼ਾਲ ਦੀ, ਕਲੱਚ 'ਤੇ ਲੱਗੀ ਹੁੰਦੀ ਆ ਜਿਹੜੀ, ਉਹ ਵੀ ਸਮਾਨ ਕੱਢਾਂਗੇ ਉਹ 'ਚੋਂ। ਬੈਰਿੰਗ ਸਾਨ ਬਹੁਤ ਪਏ ਨੇ। ਇੱਧਰ ਇੱਕ ਥੈਲਾ ਪਿਆ, ਉਹ ਵੀ ਬੈਰਿੰਗਾਂ ਦਾ ਭਰਿਆ ਪਿਆ। ਜੇ ਮੰਨ ਲਓ 100 150 ਬੈਰਿੰਗ ਹੋਇਆ ਤਾਂ 30 40 ਦਾ ਕੰਮ ਦੇ ਨਿਕਲਣਗੇ। ਇਹਦੀ ਨਾਹ ਪਟਾ ਕੇ ਨਵੀਂ ਲੱਗ ਜੂਗੀ, ਕਦੇ ਵਰਤੋਂ 'ਚ ਆ ਜਾਂਦੀ। 48 ਵਾਲੀ ਸਾਫ਼ ਪਈ ਆ, ਦੰਦੇ ਦੁੰਦੇ ਨਵੇਂ ਨੇ। ਤੇ ਬਾਕੀ ਅੱਜ ਹੋ ਜੂ ਸੈਟਿੰਗ ਸਾਰੇ ਕੰਮ ਦੀ, ਕੱਲ੍ਹ ਨੂੰ ਉਧੇੜਦੇ ਆ ਇਹਨਾਂ ਨੂੰ, ਐਲੀਵੇਟਰ ਲਾ ਕੇ ਤਿਆਰੀ ਤੇ ਫਿਰ ਇਹਦਾ ਗੋਲਾ ਗਾਲਾ ਲਾਵਾਂਗੇ। ਹੁਣ ਇਹਦੀ ਇਹ ਸਕੀਮ ਕਰੀਏ ਵੀ ਇੱਧਰਲਾ ਪੱਲਾ ਪੁੱਲਾ ਇਹਦਾ ਜਮਾਂ ਸਾਫ਼ ਹੈ ਤੇ ਉਧਰ ਡਬਲ ਸ਼ੇਡ ਹੈ ਰੰਗ ਦੀ। ਆਹ ਚਲੋ ਗੋਲਾ ਲੱਗ ਜੂਗਾ, ਆਹ ਲੱਗ ਜੂ, ਤੇ ਇੱਧਰਲਾ ਰੰਗ ਲਾ ਕੇ ਇਹਦਾ ਪੇਪੜੀ ਪੂਪੜੀ ਟੂਲ ਟਾਲ ਲਾ ਕੇ ਸਾਰਾ ਇੱਕ ਸਾਈਡ ਰੰਗ ਕਰਾਂਗੇ ਇਹਦੀ ਨਾਲ ਮਿਲਿਆ ਕੇ ਜਮਾਂ। ਐਲੀਵੇਟਰਾਂ ਜਿਹੜਾ ਗੰਦ ਪਿੱਲ ਜਾਂ ਟਾਂਕੇ ਟੱਲੇ ਜੇ ਸਭ ਦੇਖਣੋਂ ਹਟਾ ਦਾਂਗੇ ਇਹਦੇ। ਤੇ ਇਹਦੀ ਸਾਂਭਟ ਤਿੰਨ ਚਾਰ ਤਾਂ ਜੈਕ ਪਏ ਨੇ, ਇਹ ਨਹੀਂ ਖਿਆਲ ਚ ਆਏ ਕਦੇ। ਆਹ ਤਾਂ ਚਲੋ ਹੁਣ ਕੱਢੇ ਨੇ ਇਹਦੇ। ਮੁੜ ਕੇ ਇਹ ਕੋਈ ਚੀਜ਼ ਚੂਜ਼ ਵੱਜੀ, ਟੱਕ ਪੈ ਗਿਆ, ਲੀਕ ਹੋਣੋਂ ਨਹੀਂ ਹਟਦਾ। ਇਹ ਖੋਲ੍ਹ ਕੇ ਲੌਕ ਕੇ ਕਰ ਦਿੰਦੇ ਹੁੰਦੇ ਨਟਾਂ ਨੂੰ। ਹੁਣ ਭਾਈ ਇੱਕ ਮਾੜੀ ਜਿਹੀ ਚੀਜ਼ ਦੀਂਹਦੀ, ਆਪਾਂ ਭਗਾ ਕੇ ਮਾਰਦੇ ਹਾਂ, ਸਪੇਅਰ ਰੱਖਣ 'ਚ ਚੁੱਭਦੀ ਨਹੀਂ ਹੁੰਦੀ ਉਹ। ਮੌਕੇ ਤੇ ਭੱਜ ਕੇ ਲਿਆਉਣੀ ਬਹੁਤ ਔਖੀ ਹੈ ਕੋਈ ਵੀ ਆਈਟਮ ਹੈ। ਉਸ ਬਾਅਦ ਅੱਡ ਪਾ ਦਿੰਦੇ ਹਾਂ ਉਹ 'ਚ, ਉਹਦੇ ਵਿੱਚ ਮਿਕਸ ਜਿਹਾ ਸਮਾਨ ਤੀ ਖਾਸਾ। ਇਹਨੂੰ ਚੱਕ ਕੇ ਝੱਟ ਮਾਰਦੇ ਹਾਂ। ਆਹ ਪਈਆਂ ਨੇ 13 ਦੰਦਿਆਂ ਵਾਲੀਆਂ, ਇਹ 'ਚ ਪਈਆਂ ਹੋਣਗੀਆਂ ਦੋ ਤਿੰਨ ਤਾਂ। ਇਹ 14 ਦੀ ਆ ਗਈ, ਇਹ ਵੀ 14 ਦੀ ਆ ਗਈ, ਆਹ ਆ ਗਈ 13 ਦੀ। ਮਾਦਾ ਹੈ ਉਹ ਟੋਕਰੇ 'ਚ ਬਹੁਤ ਕੀਮਤੀ ਚੀਜ਼ਾਂ ਨੇ ਉਹਦਾ ਘਣਾ। ਇਹ ਪੰਜਵੇਂ ਗੇਅਰ ਵਾਲੀ ਦਾ ਸਮਾਨ ਆ ਗਿਆ। ਪਹਿਲੇ ਬੈਕ ਵਾਲੀ ਆ ਵੀ ਥੋੜ੍ਹੀ ਜਿਹੀ ਦਾਗੀ ਹੈ। ਤੇ ਸਾਂਭਦੇ ਸਮਾਨ ਸਾਰਾ। ਆ ਗਈ ਦੂਜੇ ਤੀਜੇ ਵਾਲੀ, ਇਹ ਤਾਂ ਨਵੀਂ ਹੈ ਜਮਾਂ। ਗੁੱਲੇ ਗਾਲੇ, ਜੈਕ ਛੋਟੇ ਆ ਵਿਸਾਲ ਦੇ। ਆਪਾਂ ਇਹ ਵੱਡੀਆਂ ਪੈਂਦੀਆਂ ਕਰੀਆਂ, ਛੋਟੀਆਂ ਰਾਵੜਾਂ ਸੀ ਨਾ ਉਹਦੇ, ਇਹ ਵੱਡੇ ਪੈਂਦੇ ਕਰੇ ਤੇ ਉਹਦੇ। ਤੇ ਫੇਰ ਪਾਈ ਤੇ ਉਹਦੇ 15 ਦੀ, ਇੱਕ ਉਹਦੀ ਆਰਮ ਬਦਲੀ ਸੀ, ਇਹਦੇ ਬੈਂਡ ਨਹੀਂ ਨਾ ਉਹਦੇ ਆਉਂਦਾ ਆਹ ਚੀਜ਼ ਦਾ, ਤਾਂ ਉਹ ਚਾਸੀ ਦੇ ਨਾਲ ਖਹਿਣ ਲੱਗ ਜਾਂਦੀ ਹੁੰਦੀ ਹੈ। ਪੱਕਾ ਹੀ ਹੱਲ ਕਰਤਾ ਸੀ। ਮੁੜ ਕੇ ਫਿਰ ਅਸੀਂ ਦੇਣ ਵੇਲੇ ਕੱਢ ਲਿਆ ਵੀ ਚੱਲਣ ਦੇ ਹੁਣ।
ਤੇ ਚਲੋ ਠੀਕ ਹੈ ਜੀ, ਫਿਰ ਮਿਲਦੇ ਆ ਕੰਮਕਾਰ ਨਾਲ। ਬਾਕੀ ਮੇਰਾ ਵੀਰ ਰਿਪੇਅਰਾਂ ਵਾਲੀ ਗੱਲ ਹੈ, ਭੁੱਲ ਜਾਂਦੇ ਆ ਹਨਾ, ਕਈਆਂ ਦੇ ਨੰਬਰ ਨਹੀਂ ਸੇਵ ਹੋਏ, ਉਹ ਮੇਰਾ ਵੀਰ ਜ਼ਰੂਰ ਹਾਜ਼ਰੀ ਲਵਾ ਦਿਓ, ਤਾਂ ਉਹ ਜਿਹੇ ਹਿਸਾਬ ਨਾਲ ਕੰਮ ਦੀ ਚਾਲ ਬਣ ਜਾਂਦੀ ਹੈ ਕਿ ਕੋਈ ਲਾਰੇ 'ਚ ਨਾ ਰਹੇ। ਤੇ ਜਿਹੜਾ ਜ਼ਿਆਦਾ ਕੰਮ ਵਾਲੀ ਆ ਮਸ਼ੀਨ, ਉਹ ਪਿੰਡ ਆਊਗੀ ਵੀਰੇ, ਉਹਦੇ ਵਿੱਚ ਕੋਈ ਦੁੱਖ ਨਹੀਂ। ਤੇ ਕਹਿਣ ਦਾ ਮਤਲਬ ਇਹ ਹੈ ਵੀ ਔਖਾ ਹੋ ਜਾਂਦਾ ਠੰਡ ਦੇ ਵਿੱਚ ਬਾਹਰੇ ਅੰਦਰ ਕੱਪੜੇ ਲੀੜੇ ਦਾ ਵੀ, ਰਹਿਣਾ ਸਹਿਣਾ ਵੀ ਬਹੁਤ ਔਖਾ। ਘਰੇ ਆਪਦੇ ਚਲੋ ਬੰਦਾ 100 ਤਰੀਕੇ ਨਾਲ ਰਹਿੰਦਾ। ਕਈ ਵਾਰੀ ਇਹ ਹੁੰਦਾ ਚਲੋ ਅਗਲੇ ਦੇ ਘਰੇ ਜਗ੍ਹਾ ਸਾਈਡ 'ਤੇ ਬਣੀ ਹੋਈ ਨਾ, ਉਹਦੇ ਵਰਗਾ ਨਜ਼ਾਰਾ ਨਹੀਂ। ਤੇ ਬਾਕੀ ਠੀਕ ਹੈ ਜੀ, ਮਿਲਦੇ ਹਾਂ ਕੱਲ੍ਹ ਨੂੰ ਫਿਰ। ਤੇ ਬਾਬਾ ਆਪਾਂ ਇਹੀ ਕਹਿਣੇ ਆ ਵੀ ਸਭ ਦਾ ਕੰਮ ਸੋਹਣਾ ਚਲਾਵੇ, ਸਟਾਫ ਚੰਗਾ ਮਿਲੇ, ਮਸ਼ੀਨਾਂ ਸੋਹਣੀਆਂ ਚੱਲਣ, ਫੇਰ ਇਹ ਚਾਰ ਪੈਸੇ ਲਾਉਣ ਦਾ ਫਾਇਦਾ। ਹੁਣ ਅਸੀਂ ਰਿਪੇਅਰ ਕਰ ਜਾਈਏ, ਗਾਂਹ ਸਟਾਫ ਨਾ ਚੰਗਾ ਹੋਵੇ, ਉੱਥੇ ਸਾਡਾ ਕੰਮ ਵੀ ਨਹੀਂ ਕੁਛ ਕਰਦਾ। ਕਹਿਣ ਦਾ ਮਤਲਬ ਚਾਹੇ ਵਿਸ਼ਾਲ ਹੋਵੇ, ਕਰਤਾਰ ਹੋਵੇ, ਚਾਹੇ ਹੌਲੈਂਡ ਹੋਵੇ, ਮਸ਼ੀਨ ਤਾਂ ਚੰਗੀ ਲੈ ਲਈ, ਪਰ ਸਾਂਭਣੀ ਤਾਂ ਬੰਦਿਆਂ ਨੇ ਆ। ਉੱਥੇ ਆ ਕੇ ਕੰਮ ਅੜ ਜਾਂਦਾ। ਤੇ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।